सबसे पहले हमारे इस मंडल के प्रभारी, जिनके दिशा निर्देश के अनुसार हमारा मंडल चलता है, डॉक्टर परमजीत सिंह जी, आप खड़े होके थोड़ा सबका जो है उनका अभिवादन किया जाए जी और उनको सिरोपा।
आप सबको बहुत बहुत बधाई।
कभी अपने आप को नहीं कहा कि ये बुढ़ा हूं, वे कहे कि मैं सीनियर सिटीजन हूं। सीनियर सिटीजन जो कि दुनिया को रास्ता दिखाता है।
ਫਰੈਂਡ ਕਲੱਬ, ਜਿੱਦਾਂ ਕਿ ਸਾਡੇ ਚੇਅਰਮੈਨ ਸਾਹਿਬ ਨੇ ਤੁਹਾਨੂੰ ਪਹਿਲਾਂ ਹੀ ਸਾਰੀ ਚੀਜ਼ ਦੱਸ ਦਿੱਤੀ ਹੈ, ਬਹੁਤ ਦਿੱਕਤਾਂ ਜਿਹੜੀਆਂ ਅੱਜ ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ ਸੀਨੀਅਰ ਸਿਟੀਜ਼ਨ ਨੂੰ ਆ ਰਹੀਆਂ। ਅਸੀਂ ਕਈ ਵਾਰ ਦੇਖਿਆ ਜਿਹੜਾ ਤਾਂ ਹਰ ਸਾਲ ਸੀਨੀਅਰ ਸਿਟੀਜ਼ਨ ਦਾ ਅਸੀਂ ਇੱਕ ਸਾਲਾਨਾ ਪ੍ਰੋਗਰਾਮ ਮਨਾਉਂਦੇ ਹਾਂ। ਇਹ ਸਾਡਾ ਸਾਲਾਨਾ ਪ੍ਰੋਗਰਾਮ ਜਿਹੜਾ ਹੈ, ਇਹ ਇੱਥੇ ਰੱਖਿਆ ਗਿਆ। ਸਾਨੂੰ ਸਾਲ ਦੇ ਵਿੱਚ ਕੀ ਦਿੱਕਤਾਂ ਆਉਂਦੀਆਂ, ਕੀ ਪਰੇਸ਼ਾਨੀਆਂ ਆਉਂਦੀਆਂ, ਅਸੀਂ ਕੀ ਕੀਤਾ ਸਾਲ ਦੇ ਵਿੱਚ, ਕੀ ਨਹੀਂ ਕੀਤਾ, ਉਹ ਸਾਰੀਆਂ ਗੱਲਾਂ ਦਾ ਜਿਹੜਾ ਪੜਚੋਲ ਉਹ ਕੱਢਿਆ ਜਾਂਦਾ ਹੈ। ਉਹਦੇ ਵਾਸਤੇ ਕੀ ਹੁੰਦਾ, ਫਿਰ ਸੀਨੀਅਰ ਸਿਟੀਜ਼ਨ ਦੇ ਜਿਹੜੇ ਮੇਨ ਮੈਂਬਰ ਹੈ, ਉਹ ਬੁਲਾਏ ਜਾਂਦੇ ਆ। ਅੱਜ ਸੰਸਥਾ ਦੇ ਕੋਲ 171 ਦੇ ਨੇੜੇ ਤੇੜੇ ਮੇਰਾ ਖਿਆਲ ਹੈ ਵੀ ਸਾਡੇ ਸੰਸਥਾ ਦੇ ਮੈਂਬਰ ਹੈਗੇ ਆ ਔਰ ਇਹ ਸੰਸਥਾ ਜਿਹੜੀ ਹੈ ਹਰ ਤਰ੍ਹਾਂ ਦੇ ਕੰਮ ਵਾਸਤੇ 24 ਘੰਟੇ ਹਾਜ਼ਰ ਹੈ। ਕਿਸੇ ਵੀ ਸੀਨੀਅਰ ਸਿਟੀਜ਼ਨ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਸਾਡੀ ਸੰਸਥਾ 24 ਘੰਟੇ ਉਹਦੇ ਨਾਲ ਖੜੀ ਹੈ। ਚਾਹੇ ਉਹ ਕਿਸੇ ਬਿਮਾਰੀ ਦੀ ਦਿੱਕਤ ਹੈ, ਚਾਹੇ ਕਿਸੇ ਨੂੰ ਹੋਰ ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਅਸੀਂ 24 ਘੰਟੇ ਆਪਣੇ ਸੀਨੀਅਰ ਸਿਟੀਜ਼ਨ ਦੇ ਨਾਲ ਹੈ। ਇੰਨਾ ਕੁ ਕਹਿੰਦਾ ਹੋਇਆ ਇਸ ਜਿਹੜਾ ਨਵਾਂ ਸਾਲ ਚੜ੍ਹਿਆ, ਉਹ ਸਾਰਿਆਂ ਨੂੰ ਵਧਾਈ ਦਿੰਦਾ।
ਹਾਂਜੀ, ਅੱਜ
ਦਿਨ ਅਸੀਂ ਚਿੰਤਾ ਕਰਨੇ ਆ ਸੀਨੀਅਰ ਸਿਟੀਜ਼ਨਸ ਦੀ।
ਜੀ।
ਸਾਰਾ ਪੂਰਾ ਜੀਵਨ ਸੀਨੀਅਰ ਸਿਟੀਜ਼ਨਸ ਵਾਸਤੇ ਸਮਰਪਿਤ ਹੈ ਤੇ ਸਾਡਾ ਇੱਕ ਟੀਚਾ ਹੈ। ਅੱਜ ਅਸੀਂ ਸੀਨੀਅਰ ਸਿਟੀਜ਼ਨ ਸੰਸਥਾ ਦਾ ਪ੍ਰੋਗਰਾਮ ਕਰਾ ਰਹੇ ਹਾਂ, ਸੀਨੀਅਰ ਸਿਟੀਜ਼ਨ ਫਰੈਂਡਸ ਕਲੱਬ। ਤੇ ਇਹਦੇ ਵਿੱਚ ਇੱਕ ਗੱਲ ਹੈ ਜਿਹੜੇ ਮੇਰੇ ਮਨ ਵਿੱਚ ਟੀਸ ਹੈ ਕਿ ਜਿਹੜਾ ਬੰਦਾ 60 ਸਾਲ ਤੋਂ ਉੱਪਰ ਗਿਆ, ਉਹਨੂੰ ਲੋਕ ਕਹਿੰਦੇ ਬੁੱਢਾ ਹੋ ਗਿਆ, ਪਾਗਲ ਹੋ ਗਿਆ, ਸਠਿਆ ਗਿਆ। ਸਾਡੇ ਯੂਪੀ ਵਿੱਚ ਕਹਾਵਤ ਹੈ ਜੀ ਕਿ ਸਠਿਆ ਗਿਆ, 60 ਸਾਲ ਦਾ ਹੋ ਗਿਆ, ਸਠਿਆ ਗਿਆ, ਮਤਲਬ ਦਿਮਾਗ ਇਹਦਾ ਕੰਮ ਨਹੀਂ ਕਰਦਾ।
ਔਰ ਸਮਾਜ ਤੋਂ ਪ੍ਰਤਾੜਿਤ ਹੁੰਦਾ ਰਹਿੰਦਾ ਹੈ। ਇਹ ਸੱਚਾਈ ਹੈ। ਸਮਾਜ ਤੋਂ ਪ੍ਰਤਾੜਨਾ ਉਹਨੂੰ ਮਿਲਦੀ ਹੈ, ਐਸਾ ਪ੍ਰਤਾੜਿਤ ਹੁੰਦਾ ਹੈ ਕਿ ਉਹ ਸੋਚਦਾ ਹੈ ਕਿ ਮੈਂ ਆਪਣੇ ਜੀਵਨ ਦਾ ਜਿਹੜਾ ਸਵਰਣਿਮ ਕਾਲ ਸੀ, ਮੈਂ ਆਪਣੇ ਬੱਚਿਆਂ ਵਾਸਤੇ ਦਿੱਤਾ, ਆਪਣੇ ਕੁੜੀਆਂ ਵਾਸਤੇ, ਦੁਨੀਆ ਸਮਾਜ ਵਾਸਤੇ ਦਿੱਤਾ, ਵਪਾਰ ਕੀਤਾ, ਧਨ ਅਰਜਿਤ ਕੀਤਾ। ਔਰ ਕਈ ਵਾਰੀ ਉਹ ਵਿਚਾਰਾ ਧੋਖਾ ਖਾ ਜਾਂਦਾ ਹੈ ਕਿ ਬਰਗਲਾ ਕੇ ਉਹਦੀ ਸੰਪਤੀ, ਨਰੂਲਾ ਸਾਹਿਬ, ਉਹਦੀ ਸੰਪਤੀ ਲਿਖਵਾ ਲਈ ਜਾਂਦੀ ਹੈ, ਕੁੜੀਆਂ ਦੇ ਨਾਮ, ਬੇਟੇ ਦੇ ਨਾਮ। ਉੱਥੇ ਹੀ ਸਾਡੇ ਸੀਨੀਅਰ ਸਿਟੀਜ਼ਨ ਗਲਤੀ ਕਰਦੇ ਨੇ। ਅੱਜ ਮੈਂ ਤੁਹਾਡੇ ਰਾਹੀਂ ਇਹ ਸੰਦੇਸ਼ ਸਮਾਜ ਨੂੰ ਦੇਣਾ ਚਾਹੁੰਦਾ ਕਿ ਸੰਭਲ ਜਾਓ, ਬਹੁਤ ਜ਼ਿਆਦਾ ਪਿਆਰ ਵਿੱਚ ਆਪਣਾ ਭਵਿੱਖ ਖਰਾਬ ਕਰਨੇ ਦੀ ਜ਼ਰੂਰਤ ਨਹੀਂ ਹੈ। ਜਦੋਂ ਤੱਕ ਤੁਹਾਡੇ ਕੋਲ ਤੁਹਾਡੀ ਸੰਪਤੀ ਹੈ, ਤੁਹਾਡਾ ਬੈਂਕ ਬੈਲੈਂਸ ਹੈ, ਤਾਂ ਤੱਕ ਸਾਰੇ ਤੁਹਾਡੇ ਹਨ ਨੇ। ਮੈਂ ਸਾਰਿਆਂ ਵਾਸਤੇ ਗੱਲ ਨਹੀਂ ਕਰ ਰਿਹਾ, ਕੁਝ 5-10% ਵਿਰਲੇ ਬੰਦੇ ਵੀ ਐਸੇ ਹੈ ਨੇ ਜੋ ਮਾਂ ਪਿਓ ਦੀ ਸੇਵਾ ਕਰਦੇ ਨੇ, ਨਹੀਂ ਤੇ 90% ਸਮਾਜ ਦੀ ਕੁਰੀਤੀ ਹੈ ਕਿ ਤੁਹਾਡੇ ਕੋਲੋਂ ਖੋਹ ਲੈਣਗੇ। ਸੰਪਤੀ ਹੈ ਤੇ ਰੋਜ਼ ਨੂੰਹ ਤੁਹਾਡੇ ਪੈਰ ਦਬਾਏਗੀ, ਪੁੱਤਰ ਪੈਰ ਦਬਾਏਗਾ। ਜੋ ਸੰਪਤੀ ਤੁਸੀਂ ਉਹਨਾਂ ਦੇ ਨਾਮ ਕੀਤੀ ਤੇ ਤੁਹਾਡੇ ਗਲਾ ਵੀ ਫਿਰ ਦਬਾ ਲੈਣਗੇ ਉਹ। ਇੰਨੀ ਬੁਰੀ ਪੋਜੀਸ਼ਨ ਹੈ। ਔਰ ਇਸ ਪਰਿਸਥਿਤੀ ਵਿੱਚ ਸਾਡੀ ਸੀਨੀਅਰ ਸਿਟੀਜ਼ਨ ਫਰੈਂਡਸ ਕਲੱਬ, ਸਾਡੇ ਮੈਂਬਰ ਸਾਰੇ ਜਿਹੜੇ ਇੱਥੇ ਬੈਠੇ ਹੋਏ ਨੇ, ਸਾਰੇ ਪ੍ਰਯਾਸਰਤ ਹਨ ਨੇ। ਉਹਨਾਂ ਦੇ ਇਕਾਕੀ ਜੀਵਨ ਵਿੱਚ ਕਿਵੇਂ ਰੰਗ ਲਿਆਉਣਾ, ਉਹਦੇ ਵਾਸਤੇ ਅਸੀਂ ਪ੍ਰਯਾਸਰਤ ਹਾਂ। ਤੇ ਸਾਡਾ ਇੱਕ ਨਾਰਾ ਹੈ ਕਿ ਬੁੱਢਾ ਹੋਗਾ ਤੇਰਾ ਬਾਪ। ਕੋਈ ਜਿਹੜੇ ਕਹਿੰਦਾ ਨਾ ਬੁੱਢਾ, ਤੇ ਅਸੀਂ ਜਵਾਬ ਦਿੰਦੇ ਹਾਂ ਕਿ बुढ़ा होगा तेरा बाप, हम सीनियर सिटीजन हैं। समाज और देश की जिम्मेवारियां हमने पहले भी निभाई हैं और आज भी निभाएंगे। और इस नारे के साथ मैं अपनी बात समाप्त करना चाहता हूं कि हमारा बहुत बड़ा योगदान है। और एक बार नारा मेरे साथ सब कोई बुलंद करेंगे, सीनियर सिटीजन जिंदाबाद, सीनियर सिटीजन जिंदाबाद। इसी जिंदाबाद के साथ हमेशा जिंदाबाद हैं और रहेंगे। बस अपनी बात मैं समाप्त करना चाहता हूं। सीनियर सिटीजन का सम्मान करें, इससे बड़ा पुण्य समाज में कोई नहीं।